ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਪੰਜਾਬ ਦੇ ਵਿੱਚ ਬੀਐਡ ਐਡਮਿਸ਼ਨਾਂ ਦੀ ਗੱਲ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਵਾਲੇ ਸਾਲਾਂ ਦੇ ਵਿੱਚ ਵੀ ਮੈਂ ਬੀਐਡ ਸੰਬੰਧੀ ਕਾਫੀ ਸਾਰੀ ਗਾਈਡੈਂਸ ਵੀਡੀਓ ਦੇ ਥਰੂ ਦਿੰਦਾ ਰਿਹਾ। ਐਂਡ ਜਦੋਂ ਆਪਾਂ ਬੀਐਡ ਵਿੱਚ ਦਾਖਲਾ ਲੈਂਦੇ ਹਾਂ, ਕਈ ਵਾਰ ਆਪਾਂ ਨੂੰ ਕੋਈ ਗਾਈਡ ਕਰਨ ਵਾਲਾ ਪਰਸਨ ਨਹੀਂ ਹੁੰਦਾ। ਕੁਝ ਸਟੂਡੈਂਟ ਨੂੰ ਲੱਗਦਾ ਹੁੰਦਾ ਕਿ ਅਸੀਂ ਬੀਐਡ ਦਾ ਕੋਰਸ ਕਰ ਲਿਆ, ਮੈਟਰ ਨਹੀਂ ਕਰਦਾ ਕਿਹੜੇ ਸਬਜੈਕਟ ਰੱਖੇ ਆ, ਸਾਨੂੰ ਸਰਕਾਰੀ ਜੋਬ ਮਿਲ ਜਾਣੀ ਆ। ਬਟ ਅਜਿਹਾ ਕੁਝ ਵੀ ਨਹੀਂ ਹੈਗਾ। ਤੁਹਾਨੂੰ ਤੁਹਾਡੇ ਗ੍ਰੈਜੂਏਸ਼ਨ ਦੇ ਜਿਹੜੇ ਸਬਜੈਕਟ ਹੈਗੇ ਆ, ਬੀਐਡ ਦੇ ਵਿੱਚ ਜਿਹੜਾ ਤੁਸੀਂ ਸਬਜੈਕਟ ਕੰਬੀਨੇਸ਼ਨ ਚੂਜ਼ ਕਰਨਾ ਆ, ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਆ। ਬਟ ਕਈ ਵਾਰ ਕੁਝ ਕਾਲਜਸ ਦੇ ਵਿੱਚ ਵੀ ਮੰਨ ਲਓ ਕਿਸੇ ਨੇ ਬੀ ਬੀ ਏ ਕੀਤੀ ਹੈ, ਬੀ ਸੀ ਏ ਕੀਤੀ ਹੈ, ਜਿਨ੍ਹਾਂ ਦਾ ਬੀਐਡ ਵਿੱਚ ਦਾਖਲਾ ਲੈਣਾ ਬੜਾ ਹੀ ਗਲਤ ਕੰਮ ਹੋ ਜਾਂਦਾ, ਕਿਉਂਕਿ ਉਹ ਦੋ ਸਾਲ ਤੱਕ ਆਪਦਾ ਸਮਾਂ ਬਰਬਾਦ ਕਰਦੇ ਆ, ਪੈਸੇ ਬਰਬਾਦ ਕਰਦੇ ਆ। ਐਂਡ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੇ ਸਬਜੈਕਟ ਅਸੀਂ ਪੜ੍ਹ ਕੇ ਆਏ ਹਾਂ ਉਹਦਾ ਤਾਂ ਕੋਈ ਫਿਊਚਰ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਗ੍ਰੈਜੂਏਸ਼ਨ ਦੇ ਵਿੱਚ ਸਬਜੈਕਟ ਕੰਬੀਨੇਸ਼ਨ ਨਾ ਬਣੇ ਹੋਣ ਕਰਕੇ ਉਹ ਕੋਈ ਵੀ ਟੀਚਰ ਬਣਨ ਦੇ ਲਈ ਐਲੀਜੀਬਲ ਨਹੀਂ ਹੁੰਦੇ। ਫਿਰ ਉਹਨਾਂ ਦੀ ਭਕਾਈ ਹੁੰਦੀ ਹੈ, ਫਿਰ ਉਹਨਾਂ ਦੇ ਪੈਸੇ ਖਰਚ ਹੁੰਦੇ ਆ, ਕਿਉਂਕਿ ਉਹ ਪੈਸੇ ਲਗਾਉਂਦੇ ਆ ਬੀ ਏ ਦੇ ਜਾਂ ਫਿਰ ਗ੍ਰੈਜੂਏਸ਼ਨ ਦੇ ਐਡੀਸ਼ਨਲ ਐਗਜ਼ਾਮ ਦੇਣ ਦੇ ਚੱਕਰਾਂ ਵਿੱਚ। ਸੋ ਇਹ ਗੱਲਾਂ ਤਾਂ ਆਪਾਂ ਬਾਅਦ ਵਿੱਚ ਡਿਸਕਸ ਕਰਾਂਗੇ ਹੀ, ਬਟ ਸਭ ਤੋਂ ਪਹਿਲਾਂ ਜਿਹੜਾ ਐਡਮਿਸ਼ਨ ਦਾ ਪ੍ਰੋਸੈਸ ਹੈਗਾ ਆ ਬੀਐਡ ਦਾ, ਉਹਨੂੰ ਤੁਸੀਂ ਸਮਝ ਲਓ। ਸੋ ਜਦੋਂ ਵੀ ਆਪਾਂ ਪੰਜਾਬ ਬੀਐਡ ਐਡਮਿਸ਼ਨਾਂ ਦੀ ਗੱਲ ਕਰਦੇ ਹਾਂ, ਇਹਨਾਂ ਦੀ ਜਿਹੜੀ ਐਡਮਿਸ਼ਨ ਹੁੰਦੀ ਆ ਮੈਰਿਟ ਦੇ ਆਧਾਰ 'ਤੇ ਐਡਮਿਸ਼ਨ ਹੁੰਦੀ ਆ। ਕਦੇ ਕਦਾਈ ਇਹਨਾਂ ਦਾ ਜਿਹੜਾ ਟੈਸਟ ਹੈਗਾ ਜੀ, ਐਂਟਰੈਂਸ ਟੈਸਟ ਦੇ ਆਧਾਰ 'ਤੇ ਜਿਹੜੀ ਐਡਮਿਸ਼ਨ ਹੁੰਦੀ ਆ, ਕਦੇ ਕਦਾਈ ਲੈ ਲੈਂਦੇ ਆ, ਕਦੇ ਕਦਾਈ ਨਹੀਂ ਲੈਂਦੀ। ਸੋ ਐਤਕੀ ਜਿਹੜਾ ਇਹਨਾਂ ਵੱਲੋਂ C E T common entrance test ਜਿਹੜਾ ਹੈਗਾ ਆ, ਜਾਂ ਫਿਰ ਇਹਨਾਂ ਦਾ ਜਿਹੜਾ ਬੀਐਡ ਦਾ ਐਂਟਰੈਂਸ ਟੈਸਟ ਹੈਗਾ ਜੀ, ਪੰਜਾਬ ਯੂਨੀਵਰਸਿਟੀ ਦੁਆਰਾ ਕੰਡਕਟ ਕਰਵਾਇਆ ਜਾ ਰਿਹਾ। ਸੋ ਜਦੋਂ ਮੰਨ ਲਓ ਵੀ ਉਹਨਾਂ ਨੇ, ਪੰਜਾਬ ਯੂਨੀਵਰਸਿਟੀ ਨੇ ਤੁਹਾਡਾ ਐਂਟਰੈਂਸ ਟੈਸਟ ਕੰਡਕਟ ਕਰਵਾ ਲਿਆ, ਉਹਦੇ ਵਿੱਚ ਜਿਹੜੇ ਨੰਬਰ ਆਏ ਆ ਉਸ ਆਧਾਰ 'ਤੇ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੀਆਂ ਤਿੰਨ ਯੂਨੀਵਰਸਿਟੀਜ਼ ਨੇ ਉਹਨਾਂ ਵਿੱਚ ਦਾਖਲਾ ਮਿਲਣਾ ਆ। ਕਈ ਵਾਰ ਹੁੰਦਾ ਕੀ ਆ, ਸਟੂਡੈਂਟ ਕਹਿੰਦੇ ਆ ਕਿ ਸਰ ਵੀ ਮੈਂ ਤਾਂ ਐਡਮਿਸ਼ਨ ਕਰਵਾ ਲਈ, ਬਟ ਐਕਚੁਅਲ ਦੇ ਵਿੱਚ ਉਹ ਐਡਮਿਸ਼ਨ ਹੋਈ ਨਹੀਂ ਹੁੰਦੀ, ਕਿਉਂਕਿ ਇਸ ਕਾਉਂਸਲਿੰਗ ਦੇ ਥਰੂ ਹੀ ਤੁਹਾਡੀ ਐਡਮਿਸ਼ਨ ਹੁੰਦੀ ਹੈ। ਕਿਉਂਕਿ ਕੁਝ ਕਾਲਜ ਵਾਲੇ ਕਰਦੇ ਇੰਝ ਆ ਕਿ ਤੁਹਾਡੇ ਤੋਂ ਡਾਕੂਮੈਂਟ ਲੈ ਲੈਣਗੇ ਅਤੇ ਤੁਹਾਡਾ ਔਨਲਾਈਨ ਫਾਰਮ ਉਹ ਖੁਦ ਭਰ ਦੇਣਗੇ। ਸੋ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਵੀ ਅਸੀਂ ਤਾਂ ਸਮਾਰਟ ਬਣ ਗਏ, ਵੀ ਸਾਡਾ ਤਾਂ ਸਾਡਾ ਐਡਮਿਸ਼ਨ ਦਾ ਜਿਹੜਾ ਪ੍ਰੋਸੈਸ ਹੈਗਾ ਜੀ ਉਹ ਤਾਂ ਹੋ ਚੁੱਕਿਆ। ਠੀਕ ਹੈ ਜੀ। ਸੋ ਇਹ ਗੱਲ ਤੁਹਾਨੂੰ ਕਲੀਅਰ ਹੋ ਗਈ ਹੋਣੀ ਆ। ਹੁਣ ਦੁਬਾਰਾ ਤੋਂ ਆਪਾਂ ਸਾਰੀ ਗੱਲ ਸਮਝ ਲੈਂਦੇ ਹਾਂ। ਪਹਿਲਾਂ ਤਾਂ ਵੇਖ ਲਓ website Punjab B Ed dot P U C H D dot A C dot in. ਇਸ ਵੈਬਸਾਈਟ 'ਤੇ ਜਾ ਕੇ ਤੁਸੀਂ ਇਸ ਕੋਰਸ ਤੋਂ ਸੰਬੰਧੀ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕਿਹੜਾ ਸਬਜੈਕਟ ਕੰਬੀਨੇਸ਼ਨ ਸਹੀ ਬਣਦਾ ਆ, ਇਹਦੇ ਬਾਰੇ ਵੀ ਮੈਂ ਦੱਸੂੰਗਾ, ਐਂਡ ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੈਬਸਾਈਟ 'ਤੇ ਮਿਲ ਜਾਣੀ ਆ। ਲਾਸਟ ਡੇਟ ਹੈਗੀ ਆ ਜੀ ਸੋਲਾਂ ਜੁਲਾਈ, ਅਤੇ ਦੋ ਤਿੰਨ ਦਿਨ ਪਹਿਲਾਂ ਹੀ ਇਹਨਾਂ ਵੱਲੋਂ ਜਿਹੜਾ ਔਨਲਾਈਨ ਪੋਰਟਲ ਹੈਗਾ ਜੀ ਓਪਨ ਕੀਤਾ ਗਿਆ। ਸੋ ਅਜੇ ਸਟਾਰਟਿੰਗ ਹੀ ਹੋਈ ਆ, ਕਾਹਲ ਨਾ ਕਰਿਓ, ਪਹਿਲਾਂ ਸਾਰੀਆਂ ਗੱਲਾਂ ਨੂੰ ਸਮਝ ਲਿਓ, ਫੇਰ ਹੀ ਔਨਲਾਈਨ ਫਾਰਮ ਫਿਲ ਕਰਿਓ। ਬਟ ਜੇ ਤੁਸੀਂ ਫਿਰ ਵੀ ਕਹੋਗੇ, ਮੈਂ ਤੁਹਾਨੂੰ ਇੱਕ ਡੈਮੋ ਵੀਡੀਓ ਬਣਾ ਦੂੰਗਾ ਜਿੱਥੇ ਔਨਲਾਈਨ ਫਾਰਮ ਫਿਲ ਕਰਨ ਦੀ ਸਾਰੀ ਗੱਲ ਸਮਝਾਈ ਹੋਣੀ ਆ।
ਦੂਜੀ ਗੱਲ ਆਉਂਦੀ ਹੈ ਕਿ ਫੀਸ ਕਿੰਨੀ ਹੈਗੀ ਆ। ਕੋਰਸ ਦੀ ਫੀਸ ਤਾਂ ਮੈਂ ਗੱਲ ਦੱਸੂੰਗਾ ਹੀ ਕਿ ਦੋ ਸਾਲਾਂ ਵਿੱਚ ਕਿੰਨੀ ਫੀਸ ਹੋਊਗੀ। ਇਸ ਤੋਂ ਇਲਾਵਾ ਮੈਂ ਬੀਐਡ ਵਿੱਚ ਜਦੋਂ ਤੁਸੀਂ ਆਨਲਾਈਨ ਫਾਰਮ ਫਿਲ ਕਰੋਗੇ, ਉਹਦੀ ਫੀਸ ਵੀ ਲਈ ਜਾਂਦੀ ਹੈ। ਸੋ ਬੀਐਡ ਦੇ ਵਿੱਚ ਜਿਹੜੀ ਦੋ ਕੋਰਸਸ ਤੁਹਾਨੂੰ ਆਫਰ ਕੀਤੇ ਜਾ ਰਹੇ ਆ, ਇੱਕ ਤਾਂ ਹੈ ਸਪੈਸ਼ਲ ਐਜੂਕੇਸ਼ਨ ਦਾ, ਜੋ ਕਿ ਬਹੁਤ ਘੱਟ ਕਰਦੇ ਆ, ਉਹ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਹੁੰਦੀ ਹੈ। ਆਪਾਂ ਮੇਨਲੀ ਜਨਰਲ ਬੀਐਡ ਹੀ ਕਰਦੇ ਹਾਂ। ਸੋ ਉਹਦੀ ਜਿਹੜੀ ਫੀਸ ਹੈਗੀ ਆ ਇੱਕ ਕੋਰਸ ਦੀ, ਉਹ ਹੈਗੀ ਆ ਜੀ ਉਨੱਤੀ ਸੌ ਆਨਲਾਈਨ ਫਾਰਮ ਫਿਲ ਕਰਨ ਦੀ, ਤੇ ਜਿਹੜੇ ਐਸ ਸੀ ਐਸ ਟੀ ਜਿਹੜੇ ਕੈਂਡੀਡੇਟ ਹੈਗੇ ਆ, ਇਹਨਾਂ ਦੀ ਫੀਸ ਹੈਗੀ ਚੌਦਾਂ ਸੌ ਪੰਜਾਹ ਰੁਪਏ, ਇੱਕ ਹਜ਼ਾਰ ਚਾਰ ਸੌ ਪੰਜਾਹ। ਬਟ ਜੇਕਰ ਮੰਨ ਲਓ ਕਿਸੇ ਨੇ ਰਿਜ਼ਰਵ ਕੈਟਾਗਰੀ ਦਾ ਫਾਇਦਾ ਲਿਆ ਤੇ ਉਹਨੂੰ ਪੰਜਾਬ ਯੂਨੀਵਰਸਿਟੀ ਦਾ ਇੱਕ ਐਡਰੈਸ ਦਿੱਤਾ ਹੋਇਆ ਪ੍ਰੋਸਪੈਕਟਸ ਦੇ ਵਿੱਚ, ਉਹ ਉਸ ਐਡਰੈਸ ਤੇ ਆਪ ਦਾ ਜਿਹੜਾ ਐਸ ਸੀ ਐਸ ਟੀ ਦਾ ਜਿਹੜਾ ਸਰਟੀਫਿਕੇਟ ਹੈਗਾ ਜੀ, ਉਹ ਉਹਨਾਂ ਨੂੰ by post, speed post, registered post ਉਹਨਾਂ ਨੂੰ ਭੇਜਣਾ ਪੈਣਾ ਆ, ਫਿਰ ਹੀ ਇਹਦਾ ਬੈਨੀਫਿਟ ਮਿਲੂਗਾ, ਫਿਰ ਹੀ ਤੁਹਾਡੇ ਚੌਦਾਂ ਸੌ ਪੰਜਾਹ ਰੁਪਏ ਲੱਗਣਗੇ। ਸੋ ਇਹ ਗੱਲ ਹੈਗੀ ਆ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਹੈਗਾ ਜੀ, ਇਹ ਤੁਸੀਂ ਕਰਨਾ ਹੈ, ਜਿੱਥੇ ਤੱਕ ਮੈਨੂੰ ਯਾਦ ਆ। ਸੋ ਇਹ ਗੱਲ ਸੀਗੀ ਫੀਸ ਦੀ, ਆਨਲਾਈਨ ਫਾਰਮ ਫੀਸ ਦੀ। ਹੁਣ ਇੱਕ ਗੱਲ ਹੋਰ ਪੁੱਛਣ ਨੂੰ ਮਿਲਦੀ ਹੈ ਕਿ ਸਰ, ਕੋਰਸ ਦੀ ਫੀਸ ਕਿੰਨੀ ਹੁੰਦੀ ਹੈ ਜੇਕਰ ਕਿਸੇ ਸਾਥੀ ਨੇ ਬੀਐਡ ਦਾ ਕੋਰਸ ਕਰਨਾ ਆ? ਜੇ ਤਾਂ ਤੁਹਾਨੂੰ ਮਿਲ ਗਿਆ ਸਰਕਾਰੀ ਕਾਲਜ, ਪੰਜਾਬ ਦੇ ਵਿੱਚ ਵੈਸੇ ਸਰਕਾਰੀ ਕਾਲਜ ਹੈਗੇ ਕਿੰਨੇ ਆ? ਲਗਭਗ ਹੋਣਗੇ ਚਾਰ ਕੁ, ਚਾਰ ਤੁਹਾਡੇ ਸਰਕਾਰੀ ਕਾਲਜ ਹੋਣੇ ਆ, ਤੇ ਇਹਨਾਂ ਵਿੱਚ ਜਿਹੜੀ ਫੀਸ ਹੁੰਦੀ ਹੈ ਉਹ ਲਗਭਗ ਹੁੰਦੀ ਹੈਗੀ ਆ ਜੀ ਪੈਂਤੀ ਹਜ਼ਾਰ। ਮੰਨ ਲਓ ਤੁਸੀਂ ਦੋ ਸਾਲ ਦੀ ਫੀਸ ਹੈਗੀ ਆ, ਪੈਂਤੀ ਹਜ਼ਾਰ ਦੋ ਸਾਲ ਦੀ ਫੀਸ ਹੈ। ਇਹ ਵਨ ਥਰਡ ਆ as compare to private colleges. So private colleges 'ਚ ਤੁਸੀਂ ਮੰਨ ਲਓ ਇਹਦਾ ਤੀਸਰਾ ਤੀਸਰਾ ਹਿੱਸਾ ਕਿੰਨਾ ਹੋ ਗਿਆ? ਲਗਭਗ ਲੱਖ ਰੁਪਇਆ। ਲੱਖ ਰੁਪਏ ਪਲੱਸ ਕੋਈ ਕੋਈ ਹੋ ਸਕਦਾ ਕਾਲਜ ਵਾਲਾ ਅੱਸੀ ਹਜ਼ਾਰ ਲੈ ਲਵੇ, ਨੱਬੇ ਹਜ਼ਾਰ ਲੈ ਲਵੇ, ਬਟ ਇੱਕ ਲੱਖ ਪਲੱਸ ਜਿਹੜੀ ਤੁਹਾਡੀ ਫੀਸ ਹੈਗੀ ਆ ਪ੍ਰਾਈਵੇਟ ਕਾਲਜਸ ਦੇ ਵਿੱਚ ਉਹ ਹੁੰਦੀ ਹੈ। ਜਿਹੜੇ ਏਡਡ ਕਾਲਜ ਹੁੰਦੇ ਨੇ, ਗੌਰਮੈਂਟ ਏਡਡ, ਉਹਨਾਂ 'ਚ ਥੋੜ੍ਹੀ ਜਿਹੀ ਇਹਦੇ ਨਾਲੋਂ ਘੱਟ ਹੁੰਦੀ ਹੈ, ਮਤਲਬ ਕਿ ਲੱਖ ਤੋਂ ਥੋੜ੍ਹੀ ਜਿਹੀ ਘੱਟ ਹੋਊਗੀ, ਬਟ ਅਪਰੋਕਸੀਮੇਟਲੀ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੀ ਫੀਸ ਹੈਗੀ ਹੈ ਬੀਐਡ ਦੀ, ਉਹ ਹੁੰਦੀ ਹੈ ਜੀ ਪੈਂਤੀ ਹਜ਼ਾਰ। ਫੀਸ ਦੀ ਆਪਾਂ ਗੱਲ ਸਮਝ ਲਈ। ਜੇਕਰ ਤੁਸੀਂ ਦੋਨਾਂ ਪ੍ਰੋਗਰਾਮ ਦੇ ਵਿੱਚ ਐਂਟਰੈਂਸ ਟੈਸਟ ਦਓਗੇ, ਉਹਦੀ ਫੀਸ ਹੈਗੀ ਪਚਵੰਜਾ ਸੌ। ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਦਊਗਾ, ਸੋ ਇਸ ਪੁਆਇੰਟ ਨੂੰ ਆਪਾਂ ਸਮਝਾਂਗੇ ਵੀ ਨਹੀਂ। ਐਂਡ ਦੋ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤਿੰਨ ਯੂਨੀਵਰਸਿਟੀਜ਼ ਨੇ ਆਪਣੇ ਪੰਜਾਬ ਦੇ ਵਿੱਚ, ਤਿੰਨ ਯੂਨੀਵਰਸਿਟੀ ਦੇ ਅੰਡਰ ਜਿੰਨੇ ਐਫੀਲੀਏਟਡ ਕਾਲਜ ਹੈਗੇ ਆ, ਉਹਨਾਂ ਵਿੱਚ ਐਡਮਿਸ਼ਨ ਮਿਲੂਗੀ ਜਦੋਂ ਤੁਸੀਂ ਪੰਜਾਬ ਯੂਨੀਵਰਸਿਟੀ ਦੁਆਰਾ ਕੰਡਕਟਡ ਸੀ ਈ ਟੀ ਪਾਸ ਕਰਦੇ ਹੋ ਜਾਂ ਫਿਰ ਜਿੰਨੇ ਨੰਬਰ ਵੀ ਲੈਂਦੇ ਹੋ। ਤੇ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਜ਼ ਨੇ? ਇੱਕ ਤਾਂ ਹੋ ਗਈ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਐਂਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ। ਇਹਨਾਂ ਤਿੰਨ ਯੂਨੀਵਰਸਿਟੀ ਦੇ ਅੰਡਰ ਜਿੰਨੇ ਵੀ ਕਾਲਜ ਆਉਂਦੇ ਨੇ, ਉਹ ਹੈਗੇ ਆ ਜੀ ਲਗਭਗ ਦੋ ਸੌ ਕਾਲਜ ਹੈਗੇ ਆ। ਕਿੰਨੇ ਹੈਗੇ ਆ? ਦੋ ਸੌ ਕਾਲਜ ਹੈਗੇ ਆ, ਜਿਨ੍ਹਾਂ ਵਿੱਚੋਂ ਦੋ ਸਪੈਸ਼ਲ ਐਜੂਕੇਸ਼ਨ ਵਾਲੇ ਕਾਲਜ ਹੈਗੇ ਆ। ਹੁਣ ਯੋਗਤਾ ਦੀ ਗੱਲ ਆਉਂਦੀ ਹੈ ਕਿ ਸਰ ਯੋਗਤਾ ਕੀ ਹੈ? ਸਬਜੈਕਟ ਦੀ ਤਾਂ ਬਾਅਦ ਵਿੱਚ ਆਪਾਂ ਗੱਲ ਕਰਾਂਗੇ, ਪਰ ਯੋਗਤਾ ਕੀ ਹੈ ਬੀਐਡ ਕਰਨ ਦੇ ਲਈ? ਸੋ ਬੀਏ ਦੇ ਵਿੱਚ ਜਾਂ ਫਿਰ ਬੀਐਸਸੀ ਦੇ ਵਿੱਚ ਤੁਹਾਡੇ ਜਿਹੜੇ ਨੰਬਰ ਹੈਗੇ ਆ, ਉਹ ਘੱਟੋ ਘੱਟ ਜਨਰਲ ਕੈਟੇਗਰੀ ਵਾਲੇ ਸਟੂਡੈਂਟ ਨੂੰ ਹੋਣੇ ਚਾਹੀਦੇ ਪੰਜਾਹ ਪ੍ਰਤੀਸ਼ਤ ਨੰਬਰ, ਫਿਰ ਹੀ ਤੁਸੀਂ ਬੀਐਡ ਕੋਰਸ ਵਿੱਚ ਦਾਖਲਾ ਲੈ ਸਕਦੇ ਹੋ। ਜੇਕਰ ਇਸ ਤੋਂ ਘੱਟ ਹੈਗੇ, ਫਿਰ ਤੁਸੀਂ ਬੀਐਡ ਵੀ ਨਹੀਂ ਕਰ ਸਕਦੇ। ਬਾਕੀ ਮੰਨ ਲੈਂਦੇ ਆ ਕੋਈ ਰਿਜ਼ਰਵ ਕੈਟੇਗਰੀ ਦਾ ਸਟੂਡੈਂਟ ਹੋਵੇ, S C, S T, B C, ਉਹਨਾਂ ਦੇ ਜੇਕਰ ਪੰਤਾਲੀ ਪ੍ਰਤੀਸ਼ਤ ਨੰਬਰ ਹੈਗੇ ਆ, ਉਹ ਫਿਰ ਵੀ ਬੀਏ ਦੇ ਵਿੱਚ ਦਾਖਲਾ, ਸੌਰੀ, ਬੀਐਡ ਵਿੱਚ ਦਾਖਲਾ ਲੈ ਸਕਦੇ ਆ। ਬਟ ਮੰਨ ਲੈਂਦੇ ਆ ਕੋਈ ਇਹੋ ਜਿਹਾ ਸਟੂਡੈਂਟ ਹੈ ਜਿਹਨੇ ਆਨਰਸ ਕੀਤੀ ਹੈ ਜਾਂ ਫਿਰ ਮੰਨ ਲਓ ਵੀ ਉਹਨੇ ਐਮ ਏ ਇੰਗਲਿਸ਼ ਕੀਤੀ ਹੈ ਤੇ ਉਹਨੇ ਇੰਗਲਿਸ਼ ਟੀਚਰ ਬਣਨਾ ਆ, ਬੀਏ 'ਚ ਉਹਦੇ ਨੰਬਰ ਘੱਟ ਹੈ, ਬਟ ਉਹ ਐਮ ਏ ਦੇ ਨੰਬਰਾਂ ਦੇ ਆਧਾਰ 'ਤੇ ਫਿਰ ਉੱਥੇ ਐਡਮਿਸ਼ਨ ਲੈ ਸਕਦਾ ਆ, ਜੇਕਰ ਉਹਦੇ ਐਮ ਏ ਦੇ ਵਿੱਚ ਚੰਗੇ ਨੰਬਰ ਹੈਗੇ ਆ। ਹੋਪ ਸੋ ਮੇਰਾ ਇਹ ਪੁਆਇੰਟ ਤੁਸੀਂ ਸਮਝ ਗਏ ਹੋਣੇ ਆ। ਹੁਣ ਆਪਾਂ ਗੱਲ ਕਰਦੇ ਹਾਂ, ਐਂਟਰੈਂਸ ਟੈਸਟ ਦੇ ਆਧਾਰ 'ਤੇ ਤੁਹਾਡੀ ਐਡਮਿਸ਼ਨ ਹੋਣੀ ਆ। ਐਂਟਰੈਂਸ ਟੈਸਟ ਤੁਸੀਂ ਦੇਤਾ ਤੇ ਉਹਦੇ ਵਿੱਚੋਂ ਵੀ ਪੱਚੀ ਪ੍ਰਤੀਸ਼ਤ ਜਿਹੜੇ ਨੰਬਰ ਹੈਗੇ, ਡੇਢ ਸੌ ਨੰਬਰਾਂ ਦਾ ਪੇਪਰ ਹੋਣਾ ਆ ਤੁਹਾਡਾ, ਡੇਢ ਸੌ ਨੰਬਰਾਂ ਦਾ ਪੇਪਰ ਹੋਊਗਾ। ਪੱਚੀ ਪ੍ਰਤੀਸ਼ਤ ਨੰਬਰ ਜਿਹੜੇ ਲੈਣੇ ਜ਼ਰੂਰੀ ਹੈਗੇ ਆ ਸਿਰਫ ਪਾਸ ਹੋਣ ਦੇ ਲਈ। ਜੇਕਰ ਤੁਸੀਂ ਚੰਗੇ ਨੰਬਰ ਲੈਂਦੇ ਹੋ, ਫਿਰ ਤਾਂ ਤੁਹਾਨੂੰ ਸਰਕਾਰੀ ਕਾਲਜ ਮਿਲ ਸਕਦਾ ਜਿੱਥੇ ਫੀਸ ਘੱਟ ਹੋਊਗੀ। ਅਦਰਵਾਈਜ਼ ਤੁਹਾਡੇ ਮੰਨ ਲਓ ਵੀ ਨੰਬਰ ਪੱਚੀ ਪ੍ਰਤੀਸ਼ਤ ਤੋਂ ਵੀ ਘੱਟ ਜਾਂਦੇ ਆ ਜਿਹੜੇ ਜਨਰਲ ਕੈਟੇਗਰੀ ਵਾਲੇ ਸਟੂਡੈਂਟ ਹੈਗੇ ਉਹਨਾਂ ਦੇ ਲਈ, ਤੇ ਜਿਹੜੇ ਰਿਜ਼ਰਵ ਕੈਟੇਗਰੀ ਵਾਲੇ ਸਟੂਡੈਂਟ ਹੈਗੇ ਆ ਉਹਨਾਂ ਨੂੰ ਪੰਜ ਪ੍ਰਤੀਸ਼ਤ ਦੀ ਰਿਲੈਕਸੇਸ਼ਨ। ਸੋ ਭਾਵ ਡੇਢ ਸੌ ਦਾ ਜਿਹੜਾ ਤੁਸੀਂ ਕੱਢ ਲਿਓ ਵੀ ਪੱਚੀ ਪ੍ਰਤੀਸ਼ਤ ਕਿੰਨਾ ਬਣਦਾ, ਵੀਹ ਪ੍ਰਤੀਸ਼ਤ ਕਿੰਨਾ ਬਣਦਾ। ਸੋ ਜੇਕਰ ਤੁਹਾਡੇ ਇਸ ਤੋਂ ਵੀ ਨੰਬਰ ਘੱਟਦੇ ਆ, ਫਿਰ ਤੁਹਾਨੂੰ ਦਾਖਲਾ ਹੀ ਨਹੀਂ ਮਿਲਣਾ ਬੀਐਡ ਦੇ ਵਿੱਚ ਕਿਤੇ ਵੀ। ਪ੍ਰਾਈਵੇਟ ਕਾਲਜ ਵਾਲਾ ਵੀ ਦਾਖਲਾ ਨਹੀਂ ਦਊਗਾ, ਕਿਉਂਕਿ ਐਂਟਰੈਂਸ ਟੈਸਟ ਦੇ ਆਧਾਰ 'ਤੇ ਹੀ ਤੁਹਾਨੂੰ ਇਹ ਐਡਮਿਸ਼ਨਾਂ ਮਿਲਣੀਆਂ ਨੇ। ਤੇ ਐਡਮਿਸ਼ਨ ਵੈਸੇ ਤਾਂ ਨੰਬਰ ਆ ਹੀ ਜਾਂਦੇ ਆ, ਕੋਈ ਇੰਨੀ ਵੱਡੀ ਗੱਲ ਨਹੀਂ, ਬਟ ਮੈਂ ਤੁਹਾਨੂੰ ਵੈਸੇ ਦੱਸ ਰਿਹਾ ਕਿ ਇਸ ਟੈਸਟ ਦੇ ਵਿੱਚ ਵੀ ਪਾਸਿੰਗ ਨੰਬਰ ਹੁੰਦੇ ਆ ਪੱਚੀ ਪ੍ਰਤੀਸ਼ਤ। ਵੇਖ ਲਿਓ ਪੱਚੀ ਪ੍ਰਤੀਸ਼ਤ ਹੁੰਦੇ ਕਿੰਨੇ ਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਮੈਰਿਟ, ਜਦੋਂ ਤੁਹਾਡਾ ਵੀ ਮੈਰਿਟ ਲਿਸਟ ਆ ਗਈ ਹੈ ਨਾ ਵੀ ਜੋ ਕੁਝ ਵੀ ਸੀਗਾ, ਉਹਦੇ ਵਿੱਚ ਤੁਹਾਡਾ ਫਿਰ ਤੁਹਾਨੂੰ ਜਿਹੜਾ ਕਾਲਜ ਅਲੋਟ ਹੋਇਆ ਹੋਊਗਾ, ਬਾਅਦ ਵਿੱਚ ਤੁਹਾਡੇ ਤੋਂ ਪੁੱਛਦੇ ਹੁੰਦੇ ਆ ਕਿ ਤੁਸੀਂ ਕਿਹੜੇ ਕਾਲਜ ਵਿੱਚ ਜਾਣਾ ਆ, ਜੇਕਰ ਜਾਣਾ ਆ ਹੈ ਨਾ, ਵੀ ਤੁਸੀਂ ਦਸ ਕਾਲਜ ਭਰਤੇ ਤੇ ਪ੍ਰੈਫਰੈਂਸ ਵਾਈਜ਼ ਤੁਹਾਡੇ ਨੰਬਰਾਂ ਦੇ ਆਧਾਰ 'ਤੇ ਤੁਹਾਨੂੰ ਕਾਲਜ ਮਿਲ ਜਾਂਦਾ। ਫਿਰ ਜਦੋਂ ਤੱਕ ਤੁਸੀਂ ਉਸ ਕਾਲਜ ਵਿੱਚ ਨਾ ਜਾਓਗੇ, ਆਪਦੇ ਡਾਕੂਮੈਂਟ ਵੈਰੀਫਿਕੇਸ਼ਨ ਨਾ ਕਰਵਾਓਗੇ, ਉਦੋਂ ਤੱਕ ਤੁਹਾਡੀ ਜਿਹੜੀ ਐਡਮਿਸ਼ਨ ਹੈਗੀ ਆ ਜੀ ਉਹ ਪ੍ਰੋਵੀਜ਼ਨਲੀ ਮੰਨੀ ਜਾਊਗੀ, ਫਾਈਨਲ ਨਹੀਂ ਮੰਨੀ ਜਾਊਗੀ। ਇੰਨੀ ਗੱਲ ਕਲੀਅਰ? ਤੇ ਹੋ ਸਕਦਾ ਕੁਝ ਸਾਥੀਆਂ ਦਾ ਜਿਹੜਾ ਨਤੀਜਾ ਹੈਗਾ ਜੀ ਛੇਵੇਂ ਸਮੈਸਟਰ ਤੱਕ ਨਾ ਆਇਆ ਹੋਵੇ, ਬਟ ਉਹਨਾਂ ਨੂੰ ਇਹ ਜਿਹੜੇ ਨੰਬਰ ਹੈਗੇ ਆ ਜੀ ਬਾਅਦ ਵਿੱਚ ਭਰਨੇ ਪੈਣਗੇ। ਜੇਕਰ ਕਾਉਂਸਲਿੰਗ ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਆ ਜਾਂਦਾ ਆ, ਫਿਰ ਤੁਹਾਡਾ ਦਾਖਲਾ ਹੋ ਜਾਊਗਾ, ਅਦਰਵਾਈਜ਼ ਕੋਈ ਗੱਲ ਨਹੀਂ, ਉਹਦੇ ਵਿੱਚ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ। ਇਹਨਾਂ ਯੂਨੀਵਰਸਿਟੀਜ਼ ਨੂੰ ਵੀ ਪਤਾ ਹੁੰਦਾ ਕਿ ਬੀਐਡ ਦੀਆਂ ਐਡਮਿਸ਼ਨਾਂ ਸਟਾਰਟ ਹੋ ਚੁੱਕੀਆਂ ਨੇ ਐਂਡ ਅਸੀਂ ਜਿਹੜਾ ਨਤੀਜਾ ਹੈਗਾ ਜੀ ਛੇਤੀ ਤੋਂ ਛੇਤੀ ਜਾਰੀ ਕਰਨਾ ਆ। ਸਬਜੈਕਟ ਕੰਬੀਨੇਸ਼ਨਾਂ ਦੀ ਸਭ ਤੋਂ ਜ਼ਰੂਰੀ ਗੱਲ ਮੈਂ ਸਮਝਾ ਦਿੰਦਾ। ਜੇਕਰ ਮੰਨ ਲਓ ਕੋਈ ਪਰਸਨ ਅੰਗਰੇਜ਼ੀ, ਪੰਜਾਬੀ, ਹਿੰਦੀ ਇਹਨਾਂ ਵਿੱਚੋਂ ਕੋਈ ਟੀਚਰ ਬਣਨਾ ਚਾਹੁੰਦਾ ਆ ਤੇ ਉਹਦੇ ਗ੍ਰੈਜੂਏਸ਼ਨ ਦੇ ਵਿੱਚ ਉਹਨੇ ਤਿੰਨ ਸਾਲ ਜਿਹੜਾ ਹਿੰਦੀ ਲਿਟਰੇਚਰ, ਪੰਜਾਬੀ ਲਿਟਰੇਚਰ ਜਾਂ ਫਿਰ ਅੰਗਰੇਜ਼ੀ ਲਿਟਰੇਚਰ ਜਿਹੜਾ ਹੈਗਾ ਸਭ ਵਿਸ਼ਾ, ਉਹ ਜ਼ਰੂਰ ਪੜ੍ਹਿਆ ਹੋਵੇ ਉਹਨੇ ਗ੍ਰੈਜੂਏਸ਼ਨ ਦੇ ਪੱਧਰ 'ਤੇ, ਭਾਵ ਤਿੰਨ ਸਾਲ ਉਹ ਜਿਹੜਾ ਵਿਸ਼ਾ ਹੈਗਾ ਆ ਉਹ ਜ਼ਰੂਰ ਪੜ੍ਹਿਆ ਹੋਵੇ। ਤੇ ਇਸ ਦੇ ਨਾਲ ਨਾਲ ਫਿਰ ਬੀਐਡ ਦੇ ਵਿੱਚ ਵੀ ਉਹੀ ਸਬਜੈਕਟ ਚੂਜ਼ ਕਰੂਗਾ, ਜਿਵੇਂ ਟੀਚਿੰਗ ਆਫ ਅੰਗਰੇਜ਼ੀ ਦਾ ਹੈ ਨਾ, ਟੀਚਿੰਗ ਆਫ ਅੰਗਰੇਜ਼ੀ ਬੀਐਡ ਦੇ ਵਿੱਚ ਵੀ ਤੇ ਗ੍ਰੈਜੂਏਸ਼ਨ ਦੇ ਵਿੱਚ ਵੀ ਉਹ ਸਪੈਸੀਫਿਕ ਸਬਜੈਕਟ ਪੜ੍ਹਿਆ ਹੋਵੇ, ਫਿਰ ਹੀ ਇਨ ਫਿਊਚਰ ਉਹ ਜਿਹੜਾ ਪਰਸਨ ਹੈਗਾ ਆ, ਟੀਚਰ ਬਣਨ ਦੇ ਲਈ ਐਲੀਜੀਬਲ ਹੈਗਾ ਆ, ਯੋਗਤਾ ਪੂਰੀ ਰੱਖਦਾ ਹੈ। ਬਟ ਮੰਨ ਲਓ ਕੋਈ ਬੀ ਬੀ ਏ ਵਾਲਾ ਕੈਂਡੀਡੇਟ ਸੀਗਾ, ਹੁਣ ਉਹ ਕਹਿੰਦਾ ਜੀ ਸਰ ਮੈਨੂੰ ਤਾਂ ਬੀ ਬੀ ਏ ਦੇ ਵਿੱਚ ਮੰਨ ਲੈਂਦੇ ਉਹਨੂੰ ਟੀਚਿੰਗ ਆਫ ਮੈਥ ਮਿਲ ਗਿਆ ਅਤੇ ਟੀਚਿੰਗ ਆਫ ਕੰਪਿਊਟਰ ਮਿਲ ਗਿਆ, ਅਤੇ ਟੀਚਿੰਗ ਆਫ ਮੈਥ ਕੀ ਉਹਨੇ ਅਸਲ ਵਿੱਚ ਜਿਹੜਾ ਸਹੀ ਮੈਥ ਹੁੰਦਾ ਆ ਤਿੰਨ ਸਾਲ ਉਹਨੇ ਪੜ੍ਹਿਆ? ਕਿਉਂਕਿ ਇਹਨਾਂ ਦੇ ਬੜੇ ਟੁੱਟੇ ਫੁੱਟੇ ਜਿਹੇ ਸਬਜੈਕਟ ਹੁੰਦੇ ਆ। ਅਤੇ ਉਹਨੇ ਬੀਐਡ ਤਾਂ ਕਰ ਲਈ, ਬਟ ਉਹਦਾ ਬੀਐਡ ਦਾ ਫਾਇਦਾ ਕੀ ਹੋਇਆ? ਉਹਨੇ ਪੀ ਐਸ ਟੈਟ ਵੀ ਪਾਸ ਕਰ ਲਿਆ, ਬਟ ਪੀ ਐਸ ਟੈਟ ਦਾ ਫਾਇਦਾ ਕੀ? ਕਿਉਂਕਿ ਪ੍ਰੋਪਰ ਤਾਂ ਉਹਦੇ ਸਬਜੈਕਟ ਕੰਬੀਨੇਸ਼ਨ ਬਣਦੇ ਨਹੀਂ। ਬਾਕੀ ਜਿਹੜੇ B B B A, B C A, B com ਵਾਲੇ ਜਿਹੜੇ ਸਾਥੀ ਨੇ, ਉਹਨਾਂ ਨੂੰ ਮੈਂ ਸੁਜੈਸਟ ਕਰੂੰਗਾ, ਜੇਕਰ ਤੁਸੀਂ ਟੀਚਿੰਗ ਦੇ ਵਿੱਚ ਆਪਦਾ ਕਰੀਅਰ ਬਣਾਉਣਾ ਆ, ਤੁਸੀਂ ਚੁੱਪ ਕਰਕੇ ਈ ਟੀ ਟੀ ਕਰ ਲਵੋ। ਇਹਦੇ ਬਾਰੇ ਇਨ ਫਿਊਚਰ ਜਦੋਂ ਵੀ ਉਹਦਾ ਐਂਟਰੈਂਸ ਟੈਸਟ ਆਊਗਾ, ਮੈਂ ਉਹਦੇ ਬਾਰੇ ਵੀ ਵੀਡੀਓਜ਼ ਬਣਾ ਦੂੰਗਾ। ਸੋ ਤੁਹਾਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਤੁਹਾਡੇ ਲਈ ਬੈਸਟ ਉਹੀ ਰਹੂਗਾ, ਕਿਉਂਕਿ ਈ ਟੀ ਟੀ ਵਿੱਚ ਦਾਖਲਾ ਲੈਣ ਦੇ ਲਈ ਪਹਿਲਾਂ ਤਾਂ ਪਲੱਸ ਟੂ ਦੇ ਆਧਾਰ 'ਤੇ ਦਾਖਲਾ ਹੋ ਜਾਂਦਾ ਸੀਗਾ, ਬਟ ਹੁਣ ਤੋਂ ਪਿਛਲੇ ਸਾਲ ਤੋਂ ਗ੍ਰੈਜੂਏਸ਼ਨ ਮਸਟ ਹੈਗੀ ਹੈ ਕਿ ਗ੍ਰੈਜੂਏਸ਼ਨ ਜੇਕਰ ਨਹੀਂ ਕੀਤੀ ਤੇ ਤੁਸੀਂ ਈ ਟੀ ਟੀ ਵਿੱਚ ਦਾਖਲਾ ਵੀ ਨਹੀਂ ਲੈ ਸਕਦੇ। ਸੋ ਤੁਹਾਡੇ ਫੇਵਰ ਵਿੱਚ ਹੀ ਆ। ਇੰਨੀ ਗੱਲ ਕਲੀਅਰ ਕਰਤੀ ਮੈਂ। ਤੇ ਮਾਈਨਰ ਵੈਸੇ ਤਾਂ ਜਦੋਂ ਤੁਸੀਂ ਬੀਐਡ ਵਿੱਚ ਦਾਖਲਾ ਲੈਂਦੇ ਹੋ, ਉੱਥੇ ਆਨਲਾਈਨ ਜਦੋਂ ਵੀ ਆਪਾਂ ਡਾਟਾ ਵਗੈਰਾ ਫਿਲ ਕਰਨਾ ਹੋਊਗਾ ਤੇ ਕਾਲਜ ਜਦੋਂ ਆਪਾਂ ਚੂਜ਼ ਕਰਨਾ ਹੋਊਗਾ, ਉੱਥੇ ਮੇਜਰ ਤੇ ਮਾਈਨਰ ਸਬਜੈਕਟ ਜਿਹੜੇ ਹੈਗੇ ਆ ਨਾ, ਮਾਈਨਰ ਦਾ ਨਹੀਂ ਆਪਾਂ ਚੂਜ਼ ਕਰਨਾ ਹੁੰਦਾ, ਆਪਾਂ ਇੱਕ ਮੇਜਰ ਸਬਜੈਕਟ ਜ਼ਰੂਰ ਚੂਜ਼ ਕਰਨਾ ਹੁੰਦਾ ਆ। ਉਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ, ਸਾਰਾ ਪ੍ਰੋਸਪੈਕਟਸ ਤੁਸੀਂ ਪੜ੍ਹ ਲਿਓ। ਤੇ ਮੈਂ ਇੰਨੀ ਗੱਲ ਤੁਹਾਨੂੰ ਸਮਝਾਤੀ ਆ ਕਿ ਜੇਕਰ ਤੁਸੀਂ ਕੋਈ ਸਰਕਾਰੀ ਟੀਚਰ ਲੱਗਣਾ ਆ ਤੇ ਉਸ ਸਪੈਸੀਫਿਕ ਵਿਸ਼ਾ ਤਿੰਨ ਸਾਲ ਤੁਸੀਂ ਜ਼ਰੂਰ ਪੜ੍ਹਿਆ ਹੋਵੇ। ਮੰਨ ਲਓ ਕੋਈ ਮੈਥ ਦਾ ਟੀਚਰ ਬਣਨਾ ਚਾਹੁੰਦਾ ਆ ਤੇ ਉਹਨੇ ਤਿੰਨ ਸਾਲ ਮੈਥ ਪੜ੍ਹਿਆ ਹੋਵੇ, ਤੇ ਇਸੇ ਤਰ੍ਹਾਂ ਕੋਈ ਐਸ ਐਸ ਟੀ ਦਾ ਟੀਚਰ ਬਣਨਾ ਚਾਹੁੰਦਾ ਹੈ ਤੇ ਉਹਨੇ ਤਿੰਨ ਸਾਲ ਜਿਹੜੇ ਦੋ ਐਸ ਐਸ ਟੀ ਦੇ ਸਬਜੈਕਟ ਹੁੰਦੇ ਆ ਉਹ ਜ਼ਰੂਰ ਪੜ੍ਹੇ ਹੋਣ, ਜਿਹਦੇ ਵਿੱਚੋਂ ਕਾਫੀ ਸਾਰੇ ਸਬਜੈਕਟ ਆ ਜਾਂਦੇ ਆ। ਉਹ ਤੁਹਾਨੂੰ ਪ੍ਰੋਸਪੈਕਟਸ ਪੜ੍ਹਨ ਤੋਂ ਬਾਅਦ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਸਾਇੰਸ ਦੇ ਵਿੱਚ। ਸਾਇੰਸ ਦੇ ਵਿੱਚ ਕਾਫੀ ਸਾਰੇ ਸਟੂਡੈਂਟ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਗਲਤ ਵੀ ਗਾਈਡ ਕੀਤਾ ਜਾਂਦਾ ਇਸ ਰਿਗਾਰਡਿੰਗ। ਮੰਨ ਲਓ ਸਾਇੰਸ ਦੇ ਵਿੱਚ ਨਾ ਵੈਸੇ ਅੱਗੇ ਦੋ ਬ੍ਰਾਂਚੇਸ ਆ ਜਾਂਦੀਆਂ ਸਾਇੰਸ ਦੇ ਵਿੱਚ, ਇੱਕ ਤਾਂ ਆ ਜਾਂਦੀ ਲਾਈਫ ਸਾਇੰਸ, ਇੱਕ ਆਉਂਦੀ ਹੈ ਫਿਜ਼ੀਕਲ ਸਾਇੰਸ। ਤੇ ਪੰਜਾਬ ਭਰ ਦੇ ਵਿੱਚ ਤੁਹਾਨੂੰ ਸਾਇੰਸ ਦੇ ਤਿੰਨ ਕੰਬੀਨੇਸ਼ਨ ਵੇਖਣ ਨੂੰ ਮਿਲਦੇ ਆ। ਇੱਕ ਤਾਂ ਹੋ ਗਿਆ ਜੀ teaching of life science, teaching of physical science ਤੇ ਟੀਚਿੰਗ ਆਫ ਸਾਇੰਸ। ਕੁਝ ਸਕੂਲਾਂ, ਕੁਝ ਕਾਲਜਸ ਦੇ ਵਿੱਚ ਟੀਚਿੰਗ ਆਫ ਲਾਈਫ ਸਾਇੰਸ ਹੋਊਗੀ, ਟੀਚਿੰਗ ਆਫ ਫਿਜ਼ੀਕਲ ਸਾਇੰਸ ਹੋਊਗੀ, ਬਟ ਹੋ ਸਕਦਾ ਉੱਥੇ ਟੀਚਿੰਗ ਆਫ ਸਾਇੰਸ ਨਾ ਹੋਵੇ। ਤਾਂ ਸਟੂਡੈਂਟ ਨੂੰ ਲੱਗਦਾ ਆ ਕਿ ਜੇਕਰ ਅਸੀਂ ਟੀਚਿੰਗ ਆਫ ਲਾਈਫ ਸਾਇੰਸ ਰੱਖ ਲਿਆ ਜਾਂ ਫਿਰ ਟੀਚਿੰਗ ਆਫ ਫਿਜ਼ੀਕਲ ਸਾਇੰਸ ਰੱਖ ਲਿਆ ਤੇ ਆਪਾਂ ਸਾਇੰਸ ਦੇ ਟੀਚਰ ਨਹੀਂ ਬਣ ਸਕਦੇ। ਇਹ ਗੱਲ ਬਿਲਕੁਲ ਗਲਤ ਹੈਗੀ ਆ। ਤੁਸੀਂ ਬਿਲਕੁਲ ਐਲੀਜੀਬਲ ਹੈਗੇ ਹੋ। ਕਾਫੀ ਸਾਰੇ ਮੇਰੇ ਨੋਨ ਵਿੱਚ ਸਾਥੀ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਟੀਚਿੰਗ ਆਫ ਫਿਜ਼ੀਕਲ ਸਾਇੰਸ ਪੜ੍ਹਿਆ, ਫਿਰ ਵੀ ਉਹ ਟੀਚਰ ਲੱਗੇ ਹੋਏ ਨੇ ਸਾਇੰਸ ਦੇ, ਐਂਡ ਕਾਫੀ ਸਾਰੇ ਜਿਹੜੇ ਹੈਗੇ ਆ ਲਾਈਫ ਸਾਇੰਸ ਜਿਨ੍ਹਾਂ ਨੇ ਪੜ੍ਹਿਆ ਹੋਇਆ, ਉਹ ਵੀ ਟੀਚਰ ਲੱਗੇ ਹੋਏ ਆ। ਕਿਉਂਕਿ ਇਹ ਜਿਹੜੇ ਸਬਜੈਕਟ ਕੰਬੀਨੇਸ਼ਨ ਹੈਗੇ ਆ, ਅਸੀਂ ਨਹੀਂ ਪ੍ਰੋਵਾਈਡ ਕਰਾ ਰਹੇ, ਇਹ ਆਪਣੀਆਂ ਪੰਜਾਬ ਦੀਆਂ ਯੂਨੀਵਰਸਿਟੀਜ਼ ਪ੍ਰੋਵਾਈਡ ਕਰਵਾ ਰਹੀਆਂ। ਸੋ ਇੱਥੇ ਕਾਫੀ ਸਾਰੇ ਸਟੂਡੈਂਟ ਨੂੰ ਸਾਇੰਸ ਨੂੰ ਲੈ ਕੇ ਡਾਊਟ ਹੋਣਾ ਆ, ਉਹ ਕਲੀਅਰ ਹੋ ਗਿਆ ਹੋਣਾ। ਇਸੇ ਤਰ੍ਹਾਂ ਹੀ ਤੁਹਾਡੇ ਮੈਥ, ਹਿੰਦੀ, ਪੰਜਾਬੀ, ਅੰਗਰੇਜ਼ੀ, ਮਿਊਜ਼ਿਕ, ਆਰਟ ਐਂਡ ਕਰਾਫਟ, ਇਹ ਸਾਰੇ ਤੁਹਾਨੂੰ ਜਿਹੜੇ ਸਬਜੈਕਟ ਹੈਗੇ ਮਿਲਣੇ ਕਿਵੇਂ ਹੈ? ਤੁਹਾਡੀ ਗ੍ਰੈਜੂਏਸ਼ਨ ਦੇ ਪੜ੍ਹੇ ਹੋਏ ਸਬਜੈਕਟ ਦੇ ਆਧਾਰ ਤੇ ਹੀ ਤੁਹਾਨੂੰ ਇਹ ਸਬਜੈਕਟ ਮਿਲਣੇ ਆ ਐਂਡ ਇਹੀ ਸਬਜੈਕਟ ਤੁਸੀਂ ਅੱਗੇ ਬੀਐਡ ਵਿੱਚ ਚੂਜ਼ ਕਰਨੇ ਆ। ਬਾਕੀ ਕੋਸ਼ਿਸ਼ ਕਰਿਓ ਕਿ ਤੁਸੀਂ ਪਾਸਟ ਦੀਆਂ ਜਿਹੜੀਆਂ ਰਿਕਰੂਟਮੈਂਟਸ ਆਈਆਂ ਨੇ, ਮੰਨ ਲਓ ਤੁਹਾਡੇ ਵਿੱਚੋਂ ਕੋਈ ਮਿਊਜ਼ਿਕ ਦਾ ਟੀਚਰ ਬਣਨਾ ਚਾਹੁੰਦਾ, ਆਰਟ ਐਂਡ ਕਰਾਫਟ the, math the, science the, SST ਦਾ, ਤੇ ਤੁਸੀਂ ਪਿਛਲੀਆਂ ਰਿਕਰੂਟਮੈਂਟ ਨੂੰ ਵੇਖਿਓ ਕਿ ਜੇਕਰ ਮੈਂ ਮੈਥ ਦਾ ਟੀਚਰ ਬਣਨਾ ਆ ਤੇ ਉਹਦੀ ਟਰਮਸ ਐਂਡ ਕੰਡੀਸ਼ਨ ਕੀ ਨੇ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਐਡਵਾਂਸ ਵਿੱਚ ਲੈ ਕੇ ਚੱਲਦੇ ਹੋ, ਫੇਰ ਹੀ ਤੁਹਾਡਾ ਜਿਹੜਾ ਕਰੀਅਰ ਹੈਗਾ ਆ ਟੀਚਿੰਗ ਦੇ ਵਿੱਚ ਬਣਾ ਸਕਦੇ ਹੋ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਕੀ ਮੈਨੂੰ ਇਹਨਾਂ ਗੱਲਾਂ ਬਾਰੇ ਪਤਾ ਸੀਗਾ ਬੀਐਡ ਵਿੱਚ? ਨਹੀਂ ਪਤਾ ਸੀ। ਅੱਧੀ ਅੱਧੇ ਨਾਲੋਂ ਵੱਧ ਕਲਾਸ ਨੂੰ ਨਾ ਵੀ ਜਿਹੜੀ ਮੇਰੇ ਨਾਲ ਬੀਐਡ ਕਰਦੀ ਸੀਗੀ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਵੀਹ ਦਾ ਮੇਰਾ ਸੈਸ਼ਨ ਆ ਜਦੋਂ ਮੈਂ ਬੀਐਡ ਕੀਤੀ ਸੀਗੀ, ਅਪਰੋਕਸੀਮੇਟਲੀ ਚਾਰ ਸਾਲ ਹੋ ਚੱਲੇ ਆ। ਤੇ ਉਸ ਟਾਈਮ ਦੇ ਵਿੱਚ ਹੁਣ ਜਿਹੜੇ ਮੇਰੇ ਨਾਲ ਦੇ ਸਟੂਡੈਂਟ ਹੈਗੇ ਆ, ਉਹਨਾਂ ਨੂੰ ਅਜੇ ਵੀ ਉਹਨਾਂ ਵਿੱਚ ਕੋਈ ਕੁਝ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਉਹਨਾਂ ਦੀ ਐਲੀਜੀਬਿਲਟੀ ਬਾਰੇ ਨਹੀਂ ਪਤਾ। ਸੋ ਮੈਂ ਤੁਹਾਨੂੰ ਪਹਿਲਾਂ ਤੋਂ ਹੀ ਗਾਈਡ ਕਰ ਰਿਹਾ ਕਿ ਵੀ ਤੁਸੀਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਨੌਲੇਜ ਦੇ ਪੱਖੋਂ ਐਡਵਾਂਸ ਵਿੱਚ ਰੱਖੋ, ਆਪਦੇ ਆਪ ਨੂੰ ਅਵੇਅਰ ਰੱਖੋ। ਹੋ ਸਕਦਾ ਮੇਰੀ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਕਾਫੀ ਸਾਰੇ ਸਾਥੀ ਇਹ ਸਲਾਹ ਬਣਾ ਲੈਣ ਕਿ ਯਾਰ ਨਹੀਂ, ਮੇਰੇ ਲਈ ਤਾਂ ਬੀਐਡ ਹੈ ਹੀ ਨਹੀਂ, ਮੈਂ ਤਾਂ ਐਵੇਂ ਹੀ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਬੀਐਡ ਦਾ ਕੋਰਸ ਦੇ ਵਿੱਚ ਦਾਖਲਾ ਲੈਣ ਦੀ ਸੋਚ ਰਿਹਾ ਸੀ। ਸੋ ਇਹ ਗੱਲ ਤੁਸੀਂ ਮੇਰੀ ਸਮਝ ਗਏ ਹੋਣੇ ਆ ਕਿ ਬੀਐਡ ਅਤੇ ਗ੍ਰੈਜੂਏਸ਼ਨ ਦੇ ਨੰਬਰਾਂ ਦੇ ਆਧਾਰ ਤੇ ਹੀ ਤੁਸੀਂ ਇਨ ਫਿਊਚਰ ਦੇ ਵਿੱਚ ਰਿਕਰੂਟਮੈਂਟ ਭਰ ਸਕਦੇ ਹੋ, ਰਿਕਰੂਟਮੈਂਟ ਦੇ ਵਿੱਚ ਅਪਲਾਈ ਕਰ ਸਕਦੇ ਹੋ। ਐਂਡ ਰਿਕਰੂਟਮੈਂਟ ਦੇ ਵਿੱਚ ਜਿਹੜੀਆਂ ਰੂਲਸ ਐਂਡ ਸ਼ਰਤਾਂ ਹੁੰਦੀਆਂ ਨੇ, ਉਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ ਕਿ ਯਾਰ ਮੈਂ ਅਸਲ ਵਿੱਚ ਗ੍ਰੈਜੂਏਸ਼ਨ ਵਿੱਚ ਉਹ ਵਿਸ਼ਾ ਪੜ੍ਹਿਆ ਵੀ ਹੋਇਆ ਕਿ ਨਹੀਂ ਪੜ੍ਹਿਆ ਹੋਇਆ। ਜੇਕਰ ਨਹੀਂ ਪੜ੍ਹਿਆ ਹੋਇਆ ਤੇ ਵੇਖੋ ਵੀ ਐਡੀਸ਼ਨਲ ਪੇਪਰ ਦਿੱਤੇ ਜਾਂਦੇ, ਐਡੀਸ਼ਨਲ ਪੇਪਰ ਦੇ ਕੇ ਆਪਦੀ ਬੀਐਡ ਕੰਪਲੀਟ ਕਰ ਲਓ, ਜਾਂ ਫਿਰ ਜਿਵੇਂ ਤੁਹਾਨੂੰ ਸੂਟੇਬਲ ਲੱਗਦਾ ਆ ਉਵੇਂ ਤੁਸੀਂ ਕਰ ਸਕਦੇ ਹੋ। ਬਾਕੀ ਮੈਂ ਇਸ ਛੋਟੀ ਜੀ, ਛੋਟੀ ਤਾਂ ਸ਼ਾਇਦ ਨਾ ਹੀ ਹੋਵੇ, ਵੀਡੀਓ ਵੱਡੀ ਹੋ ਗਈ ਹੋਣੀ ਆ, ਬਟ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੰਪਲੀਟ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੇਕਰ ਤੁਸੀਂ ਬੀਐਡ ਦਾ ਕੋਰਸ ਕਰਨ ਜਾ ਰਹੇ ਹੋ ਤੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਆ। ਤੇ ਇੱਕ ਮੈਂ ਹੋਰ ਗੱਲ ਸੁਜੈਸਟ ਕਰੂੰਗਾ ਕਿ ਇਹਨਾਂ ਦੀ ਵੈਬਸਾਈਟ ਦੇ ਉੱਤੇ ਤੇ ਆਪਣੇ ਟੈਲੀਗ੍ਰਾਮ ਚੈਨਲ ਤੇ ਮੈਂ ਸਬਜੈਕਟ ਕੰਬੀਨੇਸ਼ਨ ਰਿਗਾਰਡਿੰਗ ਤਾਂ ਨਹੀਂ, ਬਟ ਪ੍ਰੋਸਪੈਕਟਸ ਰਿਗਾਰਡਿੰਗ, ਪ੍ਰੋਸਪੈਕਟਸ ਦੇ ਵਿੱਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ, ਤੇ ਉਹ ਤੁਸੀਂ ਜ਼ਰੂਰ ਤੁਸੀਂ ਦੋ ਤਿੰਨ ਵਾਰ ਪੜ੍ਹ ਲਿਓ। ਇਹ ਨਾ ਸੋਚਿਓ ਕਿ ਯਾਰ ਛੱਡ ਵੀ ਆਪਾਂ ਵੀਡੀਓ ਹੀ ਵੇਖ ਲਈਏ, ਸਾਰਾ ਗਿਆਨ ਤੁਹਾਨੂੰ ਵੀਡੀਓਜ਼ ਦੇ ਵਿੱਚ ਨਹੀਂ ਮਿਲੂਗਾ, ਕਿਉਂਕਿ ਪਿੱਛੇ ਦੋ ਤਿੰਨ ਸਾਲਾਂ ਤੋਂ ਮੈਂ ਸਬਜੈਕਟ ਕੰਬੀਨੇਸ਼ਨ ਰਿਗਾਰਡਿੰਗ ਵੀ ਕਾਫੀ ਸਾਰੀਆਂ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹਨਾਂ ਨੂੰ ਜ਼ਰੂਰ ਵੇਖ ਲਿਓ ਇੱਕ ਵਾਰ। ਠੀਕ ਹੈ ਜੀ, ਹੋਪ ਸੋ ਵੀਡੀਓ ਤੁਹਾਨੂੰ ਜ਼ਰੂਰ ਹੈਲਪਫੁਲ ਲੱਗੀ ਹੋਊਗੀ। ਬਾਕੀ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching, God bless you all.